ਕਦੋਂ ਵਿਦੇਸ਼ ਗਏ ਸੀ ਤੇ ਕੀ ਕੀ ਉੱਥੇ ਤਸ਼ੱਦਦ ਤੁਹਾਨੂੰ ਝੱਲਣਾ ਪਿਆ?
ਮੈਂ 2024 ਚ ਗਈ ਸੀ, ਇਰਾਕ ਵਿੱਚ ਗਈ ਸੀ। ਉੱਥੇ ਜਦੋਂ ਮੈਨੂੰ ਮਤਲਬ ਮੇਰੇ ਏਜੰਟ ਨੇ ਬੁਲਾਇਆ ਸੀਗਾ ਇੱਧਰੋਂ, ਤਾਂ ਮੈਨੂੰ ਵੀਜ਼ਾ ਉਹਨਾਂ ਨੇ ਸਿਲਾਈ ਦੇ ਕੰਮ ਦਾ ਦਿੱਤਾ। ਜਦੋਂ ਉੱਧਰ ਜਾ ਕੇ ਮੈਨੂੰ ਪਤਾ ਲੱਗਿਆ ਤੇ ਘਰ ਦੇ ਕੰਮ ਦਾ ਨਹੀਂ। ਅਤੇ ਉੱਧਰ ਫਿਰ ਮੈਂ 3 ਮਹੀਨੇ ਕੰਪਨੀ ਵਿੱਚ ਬੈਠੀ ਰਹੀ ਹਾਂ। ਮੈਂ ਕਿਹਾ ਵੀ ਮੈਂ ਵਾਪਸ ਜਾਣਾ, ਵੀ ਮੈਂ ਕੰਮ ਨਹੀਂ ਕਰਨਾ। ਜਾਂਦੀ ਨਹੀਂ ਸੀ ਮੈਂ ਵਾਪਸ, ਅਤੇ ਫੈਮਿਲੀ ਕੋਈ ਆਉਂਦੀ ਸੀ ਤਾਂ ਮੈਂ ਉਹਨਾਂ ਨੂੰ ਵਾਪਸ ਮੋੜ ਦਿੰਦੀ ਸੀ ਵੀ ਮੈਂ ਨਹੀਂ ਜਾਣਾ। ਉਸ ਤੋਂ ਬਾਅਦ 'ਚ ਚਲੋ ਇੱਕ ਫੈਮਿਲੀ ਫਿਰ ਵਧੀਆ ਆਈ, ਵੀ ਇਹ ਕਹਿੰਦੇ ਵੀ ਇੱਦਾਂ ਤੈਨੂੰ ਵਾਪਸ ਤਾਂ ਜਾਣ ਨਹੀਂ ਦੇਣਾ ਜਿੰਨੀ ਦੇਰ ਕੰਟਰੈਕਟ ਪੂਰਾ ਨਹੀਂ ਹੁੰਦਾ। ਮੈਨੂੰ ਇਹਨਾਂ ਨੇ ਫੈਮਿਲੀ 'ਚ ਭੇਜਿਆ। ਉੱਥੇ ਮੈਂ 10 ਮਹੀਨੇ ਕੰਮ ਕੀਤਾ ਉਹ ਫੈਮਿਲੀ ਵਿੱਚ। ਫੈਮਿਲੀ 'ਚ 10 ਮਹੀਨੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਉਸ ਤੋਂ ਬਾਅਦ 'ਚ ਮੈਨੂੰ ਪ੍ਰੋਬਲਮ ਇਹ ਆਈ ਕਿਉਂਕਿ ਜਿਹੜਾ ਮੈਡਮ ਦੇ ਹਸਬੈਂਡ ਸੀਗੇ, ਉਹ ਥੋੜ੍ਹੇ ਜਿਹੇ ਹੋਰ ਲੱਗ ਗਏ ਸੀਗੇ ਨਾ ਟਾਈਮ ਪਿੱਛੋਂ ਹਰਕਤਾਂ ਜਿਹੀਆਂ ਕਰਨ 'ਤੇ, ਤਾਂ ਫਿਰ ਮੈਂ ਵਾਪਸ ਕੰਪਨੀ ਵਿੱਚ ਆਈ। ਕੰਪਨੀ 'ਚ ਵਾਪਸ ਆਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ, ਮੈਂ ਵਾਪਸ ਇੰਡੀਆ ਜਾਣਾ ਵਾ, ਵੀ ਮੇਰਾ ਸਾਲ ਦਾ ਕੰਟਰੈਕਟ ਰਹਿੰਦਾ ਵਾ, ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ, ਵੀ ਮੈਨੂੰ ਵਾਪਸ ਭੇਜ ਦਿਓ। ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋਅ ਕਰਾਇਆ ਸਾਲ ਵਿੱਚ ਦੀ, ਅਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਇਕਾਮਾ ਬਣਵਾਇਆ। ID ਵੀ ਨਹੀਂ ਬਣਵਾਈ ਸੀਗੀ, ਬਿਨਾਂ ID ਤੋਂ ਮੈਂ ਕੰਮ ਕਰ ਰਹੀ ਸੀ ਉੱਥੇ। ਅਤੇ ਫਿਰ ਉਹਨਾਂ ਨੇ ਜਦੋਂ ਚਲੋ ਮੈਨੂੰ ਨਹੀਂ ਉਹਨਾਂ ਨੇ ਕੋਈ ਆਉਣ ਦਿੱਤਾ, ਫਿਰ ਮੈਨੂੰ ਇਹ ਧੱਕਾਬਾਜ਼ੀ ਕਰਨ ਲੱਗ ਗਏ। ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾਬਾਜ਼ੀ ਹੁੰਦੀ ਸੀ। ਕੰਪਨੀ 'ਚ ਬਿਠਾਈ ਰੱਖਦੇ ਸੀਗੇ ਕਿੰਨੇ ਕਿੰਨੇ ਦਿਨ, ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ। ਹੁਣ ਵੀ ਕੁੜੀਆਂ ਉੱਥੇ ਬਹੁਤ, ਘੱਟੋ ਘੱਟ 20-25 ਕੁੜੀਆਂ ਨੇ ਉੱਥੇ, ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਆਉਣਾ ਚਾਹੁੰਦੀਆਂ ਵਾ। ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਉੱਥੇ ਯੂਜ਼ ਕਰਨ ਦਾ। ਜਦੋਂ ਵੀ ਮਤਲਬ ਕੋਈ ਵੀ ਗੱਲਬਾਤ ਹੁੰਦੀ ਆ, ਕੰਪਨੀ ਵਾਲੇ ਕੁੜੀਆਂ ਨੂੰ ਅਲੱਗ ਰੂਮ ਦੇ ਵਿੱਚ ਤਾੜ ਦਿੰਦੇ ਆ, ਫੋਨ ਤੱਕ ਨਹੀਂ ਦਿਖਾਉਂਦੇ, ਖਾਣਾ ਵੀ ਨਹੀਂ ਦਿੰਦੇ। ਜੇ ਕੋਈ ਬਿਮਾਰ ਆ, ਉਹਦਾ ਇਲਾਜ ਨਹੀਂ ਹੋਣਾ।
ਕਿਸ ਕਿਸਮ ਦਾ ਤਸ਼ੱਦਦ ਝੱਲਣਾ ਪਿਆ ਉੱਥੇ?
ਉੱਥੇ ਬਸ ਜਾਣੀ ਜ਼ਿਆਦਾ ਤੋਂ ਜ਼ਿਆਦਾ ਟੌਰਚਰ ਕਰਦੇ ਆ। ਬਸ ਟੌਰਚਰ ਇੱਦਾਂ ਵਾ ਵੀ ਜੇ ਕਿਸੇ ਮਤਲਬ ਫੈਮਿਲੀ ਤੋਂ ਇਹਨਾਂ ਨੇ $5000 ਲਿਆ ਵਾ, ਅਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿ ਤਾ ਉਹ ਕਰਨਾ ਹੀ ਪੈਣਾ ਵਾ। ਇਸ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਵਾ।
ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆਈ ਕਿ ਤੁਸੀਂ ਕੰਮ ਤੋਂ ਮਨਾ ਕੀਤਾ ਹੋਵੇ ਤੇ ਤੁਹਾਨੂੰ ਕਿਹਾ ਗਿਆ ਹੋਵੇ ਕਿ ਤੁਹਾਨੂੰ ਅਸੀਂ ਖਰੀਦਿਆ ਵਾ ਜਾਂ ਕੁਛ?
ਹਾਂਜੀ।
ਉਹ ਕੀ ਕਿਹਾ ਗਿਆ?
ਮੈਂ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਵੇਂ ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ, ਕੋਈ ਵੀ ਫੈਮਿਲੀ ਲੈਣ ਆਉਂਦੀ ਆ, ਉੱਥੇ ਪੈਸੇ ਲੈਂਦੇ ਆ, ਫਿਰ ਵੀ ਸਾਨੂੰ ਕਹਿਣਗੇ ਵੀ ਤੁਹਾਨੂੰ ਉੱਥੇ ਵੇਚ ਦਿੱਤਾ ਗਿਆ 2 ਸਾਲ ਲਈ, ਕੰਮ ਕਰਨਾ ਹੀ ਪੈਣਾ ਤੁਹਾਨੂੰ, ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ, ਫਿਰ ਵਾਪਸ ਦੇਣਗੇ ਤੁਹਾਡਾ ਪਾਸਪੋਰਟ।
ਬਾਹਰ ਜਾਣ ਦਾ ਕੀ ਕਾਰਨ ਸੀ? ਕਿਹਦੇ ਸੰਪਰਕ ਚ ਆਏ? ਕਿਵੇਂ ਤੁਹਾਡੀ ਗੱਲਬਾਤ ਹੋਈ?
ਮੇਰੇ ਨਾਲ ਮੇਰੇ ਨਾਲ ਕੁੜੀਆਂ ਸੀਗੀਆਂ ਦੋ, ਕੰਮ ਕਰਦੀਆਂ ਸੀਗੀਆਂ ਅਸੀਂ ਬਿਊਟੀ ਪਾਰਲਰ ਦਾ, ਅਤੇ ਉੱਥੇ ਜਾਣੀ ਲੁਧਿਆਣੇ ਮੈਂ ਕੰਮ ਕਰਦੀ ਸੀਗੀ, ਅਤੇ ਉੱਥੇ ਕੁੜੀਆਂ ਸੀਗੀਆਂ ਅਤੇ ਉਹਨਾਂ ਨੇ ਮੈਨੂੰ ਦੱਸ ਪਾਈ ਸੀਗੀ ਇਸ ਏਜੰਟ ਬਾਰੇ।
ਕਿਹੜੇ ਵੀਜ਼ੇ ਦੀ ਗੱਲ ਹੋਈ ਸੀ? ਕਿਹੜੇ ਵੀਜ਼ੇ ਤੇ ਉੱਥੇ ਗਏ?
ਚਲੋ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ, ਉਹਨਾਂ ਦਾ ਵੀਜ਼ਾ ਮਗਰੋਂ ਆਇਆ, ਜਾਣੀ ਉਹਨਾਂ ਉਹ ਗਈਆਂ ਨਹੀਂ, ਮੈਨੂੰ ਉਹਨਾਂ ਨੇ ਭੇਜਤਾ। ਇਹ ਮੈਨੂੰ ਉੱਥੇ ਵੀ ਧਮਕੀਆਂ ਦਿੰਦੇ ਰਹੇ ਆ, ਕਹਿੰਦੇ ਵੀ ਜੇ ਤੂੰ ਨਾ ਆਈ ਇੱਥੇ ਨਾ ਆਈ ਤੇਰਾ ਪਾਸਪੋਰਟ ਬੈਨ ਕਰਾ ਦਾਂਗੇ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ, ਬੜਾ ਕੁਛ। ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧਮਕੀ ਦਿੰਦੀ ਰਹੀ ਆ।
ਏਜੰਟ ਦੀ?
ਏਜੰਟ ਦੀ।
ਕਿੱਥੋਂ ਦਾ ਏਜੰਟ ਸੀ, ਕੀ ਨਾਮ ਸੀ ਉਹਦਾ?
ਇਹ ਜਗਰਾਉਂ ਦਾ ਵਾ ਤੇ ਇਹਦਾ ਨਾਮ ਹੇਮਰਾਜ ਆ। ਹਾਂਜੀ।
ਤੁਹਾਨੂੰ ਇਹਨੇ ਕਿਹਾ ਸੀ ਵਰਕ ਪਰਮਿਟ ਦਾ ਤੇ ਤੁਹਾਨੂੰ ਭੇਜਿਆ ਟੂਰਿਸਟ ਵੀਜ਼ੇ ਤੇ?
ਹਾਂਜੀ, ਟੂਰਿਸਟ ਵੀਜ਼ੇ ਤੇ ਬੁਲਾਇਆ।
ਤੇ ਕਿਹਾ ਕੀ ਗਿਆ ਸੀ ਤੁਹਾਨੂੰ?
ਕਿਹਾ ਇੱਥੋਂ ਗਿਆ ਸੀ, ਕਹਿੰਦਾ ਸਿਲਾਈ ਦਾ ਕੰਮ 'ਚ ਤੁਹਾਨੂੰ ਬੁਲਾਇਆ ਜਾ ਰਿਹਾ ਵਾ ਤੇ ਉੱਥੇ ਤੇਰੀ 8 ਘੰਟੇ ਡਿਊਟੀ ਹੋਵੇਗੀ ਤੇ ਕੋਈ ਡਿਊਟੀ ਦਾ ਵੀ ਟਾਈਮ ਨਹੀਂ ਹੈਗਾ ਵਾ।
ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ?
ਬਾਬਾ ਜੀ, ਮੇਰੀ ਫਰੈਂਡ ਆ, ਉੱਥੇ ਐਰਬਲ 'ਚ ਕੰਮ ਕਰਦੀ ਸੀਗੀ ਕੁੜੀ ਉੱਧਰੋਂ ਹੀ, ਤੇ ਉਹਨੇ ਮੇਰੀ ਬੜੀ ਹੈਲਪ ਕੀਤੀ। ਉਹਨੇ ਮੈਨੂੰ ਮਤਲਬ ਭਾਜੀ ਪ੍ਰਦੀਪ ਭਾਜੀ ਦਾ ਨੰਬਰ ਦਿੱਤਾ, ਉਹਨਾਂ ਦੀ ਜਾਣ ਪਹਿਚਾਣ ਸੀਗੀ। 3 ਮਹੀਨਿਆਂ ਤੋਂ ਮੈਂ ਬਾਬਾ ਜੀ ਦੇ ਕੰਟੈਕਟ 'ਚ ਆ।
ਹੁਣ ਵਾਪਸ ਪਰਤੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਠੀਕ ਆ, ਹੁਣ ਤੇ ਵਧੀਆ। ਚਲੋ ਬਸ ਮੈਂ ਇਸ ਬੰਦੇ ਨੂੰ ਵਾਪਸ ਲਿਆ ਕੇ ਤੇ ਕੇਸ ਕਰਨਾ ਚਾਹੁੰਦੀ ਹਾਂ।
ਬਾਬਾ ਜੀ ਨੇ ਦੱਸਿਆ ਕਿ ਤੁਸੀਂ ਬਿਮਾਰ ਵੀ ਹੋ ਗਏ ਸੀ ਉੱਥੇ।
ਹਾਂਜੀ, ਮੈਂ ਬਿਮਾਰ ਹੋ ਗਈ ਸੀ।
ਫਿਰ ਉੱਥੇ ਦਵਾਈ ਦਵਾਈ ਇਹਨਾਂ ਨੇ?
ਨਹੀਂ, ਮੈਂ ਆਪ ਹੀ ਆਪਣਾ ਇਲਾਜ ਕਰਵਾਇਆ।
ਇੱਥੇ ਆ ਕੇ ਵੀ ਕਹਿੰਦੇ ਇੱਕ ਮਹੀਨਾ।
ਹਾਂਜੀ, ਇੱਕ ਮਹੀਨਾ ਹੋ ਗਿਆ ਮੈਨੂੰ ਬਿਮਾਰ ਪਏ ਨੂੰ।
ਹੁਣ ਠੀਕ ਹੋ?
ਹਾਂਜੀ।
ਅਜੇ ਵੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਲੋਕ ਐਸੇ ਹੋਣਗੇ, ਨੌਜਵਾਨ ਐਸੇ ਹੋਣਗੇ ਜਿਹੜੇ ਚਾਹੁੰਦੇ ਨੇ ਕਿ ਵਿਦੇਸ਼ ਜਾਈਏ, ਉੱਥੇ ਸੈਟਲ ਹੋਈਏ। ਤੁਸੀਂ ਦੇਖ ਲਿਆ ਹੈ ਖਾੜੀ ਮੁਲਕਾਂ ਦੇ ਹਾਲਾਤਾਂ ਬਾਰੇ।
ਹਾਂਜੀ। ਹਾਂਜੀ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਜੋ ਵੀ ਕਰਨਾ ਆਪਣੇ ਪੰਜਾਬ 'ਚ ਰਹਿ ਕੇ ਕਰੋ, ਉੱਧਰ ਬਾਹਰ ਜਾਣ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ। ਜੋ ਵੀ ਤਰੱਕੀ ਕਰਨੀ ਆਪਣੇ ਦੇਸ਼ 'ਚ ਕਰੋ।
ਇੱਕ ਲੜਕੀ ਦੀ ਘਰ ਵਾਪਸੀ ਹੋਈ ਹੈ, ਕੀ ਹਾਲਾਤ ਸੀ ਤੇ ਕੀ ਦਿੱਕਤ ਆਈ ਉਹਨਾਂ ਉੱਥੇ?
ਇਹ ਬੜੀ ਦੁੱਖ ਦੀ ਗੱਲ ਆ ਕਿ ਅੱਗੇ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀ ਖਾਸ ਕਰਕੇ ਅਰਬ ਮੁਲਕਾਂ 'ਚ ਲੜਕੀਆਂ ਜਾਂਦੀਆਂ, ਇਹਨਾਂ ਦੇ ਬਾਰੇ ਅਸੀਂ ਕਹਿ ਚੁੱਕੇ ਹਾਂ ਕਿ ਇੱਥੇ ਨਾ ਲੜਕੀਆਂ ਨੂੰ ਭੇਜੋ, ਪਰ ਫਿਰ ਵੀ ਜਿਹੜੇ ਏਜੰਟ ਆ ਉਹ ਪਿੰਡਾਂ ਦੇ ਵਿੱਚ ਫਿਰ ਕੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਉਧਰ ਲੈ ਜਾਂਦੇ ਆ, ਫਿਰ ਉੱਥੇ ਜਾ ਕੇ ਤੰਗ ਕਰਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ, ਕਈ ਤਰ੍ਹਾਂ ਦੇ ਉਹਨਾਂ ਨੂੰ ਤਸੀਹੇ ਦਿੰਦੇ ਆ। ਸੋ ਇਹ ਲੜਕੀ ਜਿਹੜੀ ਆ ਮੋਗੇ ਦੇ ਨਜ਼ਦੀਕ ਪਿੰਡ ਦੀ ਆ ਕਿਸੇ ਤੋਂ। ਸੋ ਇਹ 8 ਜਨਵਰੀ ਨੂੰ ਇੱਥੋਂ ਗਈ ਸੀ ਤੇ ਇਹਨਾਂ ਨੂੰ ਕਹਿ ਕੇ ਵੀ ਤੁਹਾਡੇ ਘਰ ਦਾ ਕੰਮ ਹੈਗਾ, ਉਹਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ, ਪਰ ਉੱਥੇ ਲਿਜਾ ਕੇ ਇਸ ਲੜਕੀ ਨੂੰ ਜਿਹੜਾ ਹੈ, ਵੈਸੇ ਤਾਂ ਸਿੱਧਾ ਜਿਹੜਾ ਇਰਾਕ ਦੇ ਵਿੱਚ ਲੜਕੀਆਂ ਜਾ ਹੀ ਨਹੀਂ ਸਕਦੀਆਂ, ਤੇ ਪਹਿਲਾਂ ਇਹ ਦੁਬਈ ਲਿਜਾਂਦੇ ਆ, ਦੁਬਈ ਤੋਂ ਜਿਹੜਾ ਹੈਗਾ ਫਿਰ ਇਰਾਕ 'ਚ ਲੈ ਕੇ ਜਾਂਦੇ ਆ। ਸੋ ਅੱਗੇ ਵੀ ਉੱਥੋਂ ਇੱਕ ਲੜਕੀ ਵਾਪਸ ਮੰਗਵਾਈ ਸੀ, ਬੜਾ ਉਹਨੂੰ ਵੀ ਤੰਗ ਸੀ। ਇਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਆਪਣੇ ਫੇਸਬੁੱਕ ਤੇ ਆਈ ਸੀ ਤੇ ਫਿਰ ਇਹਨਾਂ ਨੇ ਸੰਪਰਕ ਕੀਤਾ ਪਰਿਵਾਰ ਨੇ। ਸੋ ਗੁਰੂ ਨੇ ਕਿਰਪਾ ਕੀਤੀ ਹੈ, ਬਹੁਤ ਇਹਦੇ ਕਸ਼ਟ ਦੇ ਵਿੱਚੋਂ ਨਿਕਲੀ ਆ। ਹੁਣ ਵੀ ਇਹਨੂੰ ਤਕਰੀਬਨ ਮਹੀਨੇ ਦੇ ਕਰੀਬ ਜਿਹੜਾ ਹੈਗਾ ਬਾਹਰੋਂ ਆਈ ਨੂੰ ਹੋ ਗਿਆ, ਪਰ ਇੰਨੀ ਬਿਮਾਰ ਸੀ, ਇੰਨੀ ਇਹਦੀ ਹਾਲਤ ਮਾੜੀ ਸੀ ਕਿ ਇਹ ਬੋਲ ਵੀ ਨਹੀਂ ਸਕਦੀ ਸੀ, ਇੰਨਾ ਇਹਦੇ ਨਾਲ ਧੱਕਾ ਹੋਇਆ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਏਜੰਟ ਹੋਵੇ, ਹੁਣ ਇੱਥੇ ਮੁੰਡਿਆਂ ਨੂੰ ਵੀ ਕਈ ਬਾਹਰ ਭੇਜੀ ਜਾਂਦੇ, ਕਹਿੰਦੇ ਤੁਹਾਡੇ ਕੋਲ ਪੈਸਾ ਕੋਈ ਨਹੀਂ ਲੈਣਾ। ਉਧਰ ਹੁਣ 40-40 ਲੱਖ ਉਹਨਾਂ ਨੂੰ ਟੌਰਚਰ ਕਰਦੇ ਆ, ਕਹਿੰਦੇ ਪੈਸੇ ਭੇਜੋ, ਫਿਰ ਅਸੀਂ ਇਹਨਾਂ ਨੂੰ ਛੱਡਾਂਗੇ। ਅਸੀਂ ਕਹਿੰਦੇ ਕਿ ਇਹੋ ਜਿਹੇ ਜਿਹੜੇ ਕਹਿੰਦੇ ਆ ਫ੍ਰੀ 'ਚ ਅਸੀਂ ਲੈ ਜਾਂਗੇ ਜਾਂ ਆਹ ਕਰ ਦਾਂਗੇ, ਇਹੋ ਜਿਹੇ ਏਜੰਟਾਂ ਤੋਂ ਬਚੋ, ਚਾਹੇ ਲੜਕਾ ਹੋਵੇ ਚਾਹੇ ਲੜਕੀ। ਜੇ ਜਾਣਾ ਹੀ ਹੈ ਬਾਹਰ, ਕੋਈ ਕੰਮ ਸਿੱਖ ਕੇ ਜਾਓ, ਕਿਸੇ ਚੰਗੇ ਮੁਲਕ ਵਿੱਚ ਜਾਓ, ਉੱਥੇ ਵਰਕ ਪਰਮਿਟ ਤੇ ਜਾਓ, ਜਾਂ ਕਿਸੇ ਜਿਹੜੀ ਗਲਤ ਤਰੀਕੇ ਦੇ ਨਾਲ ਕਹਿੰਦੇ ਵੀ ਤੁਹਾਨੂੰ ਭੇਜ ਦਾਂਗੇ। ਹੁਣ ਉਹ ਬਹੁਤ ਸਖਤਾਈ ਹੋ ਗਈ ਆ, ਜਿਹੜੀਆਂ ਸਾਰੀਆਂ ਸਰਹੱਦਾਂ ਸੀਲ ਹੋ ਗਈਆਂ ਹਰ ਥਾਂ ਦੇ ਉੱਤੇ। ਜਿਹੜੇ ਅੱਗੇ ਇਹ ਕਹਿ ਕੇ ਡੌਂਕੀਆਂ ਲਵਾਉਂਦੇ ਸੀ, ਹੁਣ ਉਹਨਾਂ ਨੂੰ ਪਤਾ ਡੌਂਕੀਆਂ ਤਾਂ ਲੱਗਦੀਆਂ ਨਹੀਂ। ਉਹ ਬੱਚੇ ਬੰਦਿਆਂ ਨੂੰ ਇਕੱਠੇ ਕਰਕੇ ਉੱਥੇ ਫਿਰ ਟੌਰਚਰ ਕਰਦੇ ਆ, ਉਹਨਾਂ ਦੇ ਘਰਦਿਆਂ ਕੋਲ ਪੈਸੇ ਮੰਗਵਾਉਂਦੇ ਆ। ਜਿਸ ਤਰ੍ਹਾਂ ਇਸੇ ਤਰ੍ਹਾਂ ਹੀ ਇਹ ਲੜਕੀ ਦੇ ਨਾਲ ਹੋਇਆ, ਇਹਨੂੰ ਵੀ ਜਿਹੜਾ ਹੈਗਾ ਚੰਗੇ ਭਵਿੱਖ ਵਾਸਤੇ ਇਹ ਬੱਚੀ ਬਾਹਰ ਗਈ ਸੀ, ਪਰ ਇਹਦੀ ਹਾਲਤ ਬਹੁਤ ਮਾੜੀ ਹੋਈ। ਇਹੋ ਜਿਹੇ ਏਜੰਟਾਂ ਤੋਂ ਬਚੋ, ਧੋਖਾਧੜੀ ਤੋਂ ਬਚੋ। ਇਹ ਬੱਚਿਆਂ ਨੂੰ ਧੋਖਾ ਦਿੰਦੇ ਆ, ਅੱਗੇ ਜਾ ਕੇ ਇਹ ਕੰਮ ਤਾਂ ਕੀ ਦੇਣਾ, ਉਹਨਾਂ ਨੂੰ ਕੰਮ ਤੋਂ ਵੀ ਕਈਆਂ ਨੂੰ ਨਕਾਰਾ ਕਰ ਦਿੰਦੇ ਆ। ਸੋ ਇਸ ਵਾਸਤੇ ਸਾਡੀ ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਸਾਡੀਆਂ ਬੀਬੀਆਂ ਨੂੰ ਵੀ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਖਾਸ ਜਿਹੜੇ ਹੈਗੇ ਆ ਕਾਰਨ ਤੋਂ ਨਾ ਜਾਓ। ਜਿਹੜੇ ਇਸੇ ਤਰ੍ਹਾਂ ਪਿੰਡਾਂ 'ਚ ਫਿਰਦੇ ਆ, ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਆ, ਜੇ ਇਹਨਾਂ ਨੂੰ ਦੇਖਦੇ ਵੀ ਪਿੱਛੇ ਇਹਨਾਂ ਦੀ ਕੋਈ ਜਿਹੜੀ ਹੈ ਹੈਲਪ ਕਰਨ ਵਾਲਾ ਨਹੀਂ, ਫਿਰ ਉੱਥੇ ਜਾ ਕੇ ਬੱਚੇ ਜਿਹੜੇ ਹੈਗੇ ਆ ਦੁੱਖ ਭੋਗਦੇ ਆ, ਟੌਰਚਰ ਹੁੰਦੇ ਆ। ਤੇ ਫਿਰ ਇਹੋ ਜਿਹੀਆਂ ਵੀਡੀਓ ਜਦੋਂ ਅਸੀਂ ਦੇਖਦੇ ਆ ਤੇ ਸਾਡਾ ਵੀ ਦਿਲ ਪਸੀਜਦਾ। ਸੋ ਇਹ ਬੀਬੀ ਆਪਣੇ ਦੁਬਾਰਾ ਪਰਿਵਾਰ ਵਿੱਚ ਆਈ ਹੈ, ਗੁਰੂ ਮਹਾਰਾਜ ਦਾ ਅਸੀਂ ਧੰਨਵਾਦ ਕਰਦੇ ਹਾਂ, ਵਿਦੇਸ਼ ਮੰਤਰਾਲੇ ਤੇ ਐਮਬੈਸੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਹੈਲਪ ਕੀਤੀ ਤੇ ਅੱਜ ਇਹ ਆਪਣੇ ਪਰਿਵਾਰ ਦੇ ਵਿੱਚ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਕਰੇ, ਪਰ ਇਹੋ ਜਿਹੇ ਤਰੀਕੇ ਦੇ ਨਾਲ ਅਸੀਂ ਕਹਿੰਦੇ ਬਾਹਰ ਨਾ ਜਾਓ। ਧੰਨਵਾਦ।